aam aadmi party ਦੇ ਵਿਧਾਇਕ ਰਮਨ ਅਰੋੜਾ, ਜਿਸ ਦੀ ਗ੍ਰਿਫਤਾਰੀ ਤੇਈ ਮਈ ਨੂੰ ਹੋਈ ਸੀ, ਜਦੋਂ ਅਚਾਨਕ ਛਾਪੇਮਾਰੀ ਹੁੰਦੀ ਹੈ ਰਮਨ ਅਰੋੜਾ ਦੇ ਘਰ ਔਰ ਲੰਮੀ ਪੁੱਛਗਿੱਛ ਤੋਂ ਬਾਅਦ ਉਸ ਨੂੰ ਤੇਈ ਮਈ ਨੂੰ ਹੀ ਗ੍ਰਿਫਤਾਰ ਕਰ ਲਿਆ ਗਿਆ ਤੇ ਅੱਜ ਤੱਕ ਉਹ ਸਲਾਖਾਂ ਦੇ ਪਿੱਛੇ ਨੇ। ਹਾਲਾਂਕਿ ਅਦਾਲਤ ਦੇ ਵਿੱਚ ਪ੍ਰਕਿਰਿਆ ਕਾਨੂੰਨੀ ਜੋ ਚੱਲਣੀ ਹੈ ਇਸ ਕੇਸ ਨਾਲ ਸੰਬੰਧਿਤ ਉਹ ਚੱਲ ਰਹੀ ਹੈ। ਉਸ ਦੇ ਉੱਤੇ ਰਿਸ਼ਵਤਖੋਰੀ ਦੇ ਦੋਸ਼ ਲੱਗੇ ਸਨ ਕਿ ਕਿਵੇਂ ਜਾਲੀ ਨੋਟਿਸ ਤਿਆਰ ਕਰਕੇ ਮਿਲੀ ਭੁਗਤ ਦੇ ਨਾਲ ਕੁਝ ਅਧਿਕਾਰੀ ਦੇ ਨਾਲ ਇਸ ਤਰੀਕੇ ਦਾ ਕੰਮ ਕੀਤਾ ਜਾਂਦਾ ਸੀ, ਜਿਸ ਵਿੱਚ ਇੱਕ ਅਧਿਕਾਰੀ ਨੂੰ ਫੜਿਆ ਗਿਆ, ਉਸ ਨੂੰ ਗ੍ਰਿਫਤਾਰ ਕੀਤਾ ਗਿਆ, ਉਸ ਦੇ ਬਿਆਨਾਂ ਦੇ ਆਧਾਰ ਦੇ ਉੱਤੇ ਹੀ ਇਹ ਸੂਈ ਜਿਹੜੀ ਅਟਕ ਜਾਂਦੀ ਹੈ ਵਿਧਾਇਕ ਰਮਨ ਅਰੋੜਾ ਦੇ ਉੱਤੇ। ਹਾਲਾਂਕਿ ਕੁਝ ਸਿਆਸੀ ਪਾਰਟੀਆਂ ਦਾ ਕਹਿਣਾ ਹੈ ਕਿ aam aadmi party ਆਪਣੇ ਵਿਧਾਇਕਾਂ ਨੂੰ ਜਾਂ ਮੰਤਰੀਆਂ ਨੂੰ ਜਦੋਂ ਕਿਸੇ ਵੀ ਕੇਸ ਦੇ ਵਿੱਚ ਇਸ ਤਰ੍ਹਾਂ ਫੜਦੀ ਹੈ ਜਾਂ ਮੰਤਰੀ ਮੰਡਲ ਚੋਂ ਬਾਹਰ ਕੱਢਦੀ ਹੈ, ਬਾਅਦ ਵਿੱਚ ਕਲੀਨ ਚਿੱਟ ਵੀ ਦੇ ਦਿੱਤੀ ਜਾਂਦੀ ਹੈ। ਹਾਲਾਂਕਿ ਇਸ ਕੇਸ ਦੇ ਵਿੱਚ ਹਾਲੇ ਤੱਕ aam aadmi party ਦੇ ਵੱਲੋਂ ਰਮਨ ਅਰੋੜਾ ਨੂੰ ਇਸ ਤਰ੍ਹਾਂ ਦੀ ਕਿਸੇ ਤਰ੍ਹਾਂ ਦੀ ਕਲੀਨ ਚਿੱਟ ਨਹੀਂ ਦਿੱਤੀ ਗਈ। ਇਸ ਦੇ ਤੱਥ ਕੀ ਨੇ ਔਰ ਵਿਜੀਲੈਂਸ ਦੇ ਵੱਲੋਂ ਨਵਾਂ ਖੁਲਾਸਾ ਕੀ ਕੀਤਾ ਗਿਆ, ਅਦਾਲਤੀ ਪ੍ਰਕਿਰਿਆ ਦੇ ਵਿੱਚ ਕੀ ਦਲੀਲ ਦਿੱਤੀ ਗਈ ਹੈ ਔਰ ਵਿਜੀਲੈਂਸ ਦੀ ਜਾਂਚ ਪੜਤਾਲ ਦੇ ਦਸਤਾਵੇਜ਼ ਕੀ ਬੋਲਦੇ ਨੇ। ਦਰਅਸਲ ਰਮਨ ਅਰੋੜਾ ਦੇ ਉੱਤੇ ਇੱਕ ਦੋਸ਼ ਹੋਰ ਹੈ ਜਿਸ ਨੂੰ ਲੈ ਕੇ ਅਦਾਲਤ ਵਿੱਚ ਵਿਜੀਲੈਂਸ ਵੱਲੋਂ ਬਕਾਇਦਾ ਦੱਸਿਆ ਗਿਆ, ਦਲੀਲ ਦਿੱਤੀ ਗਈ। ਹਾਲਾਂਕਿ ਇਸ ਦੇ ਉੱਤੇ ਜਿਵੇਂ ਜਿਵੇਂ ਅੱਗੇ ਕੇਸ ਵਧੇਗਾ ਤਾਂ ਪਤਾ ਲੱਗੇਗਾ ਕਿ ਰਮਨ ਅਰੋੜਾ ਦੇ ਉੱਤੇ ਜਿੰਨੇ ਵੀ ਦੋਸ਼ ਲੱਗ ਰਹੇ ਨੇ ਲਗਾਤਾਰ ਜਾਂ ਫਿਰ ਪੜਤਾਲ ਦੇ ਵਿੱਚ ਜੋ ਨਵੀਆਂ ਗੱਲਾਂ ਲੱਭ ਰਹੀਆਂ ਨੇ ਉਹ ਅਦਾਲਤ ਦੇ ਵਿੱਚ ਸਾਬਤ ਹੁੰਦੀਆਂ ਨੇ ਕਿ ਨਹੀਂ ਹੁੰਦੀਆਂ। ਪਰ ਵਿਜੀਲੈਂਸ ਦਾ ਦਾਅਵਾ ਹੈ ਕਿ ਉਸਨੇ ਲੱਖਾਂ ਰੁਪਏ ਦੀ ਰਿਸ਼ਵਤ ਦਾ ਜਿਹੜਾ ਪੈਸਾ ਹੈ ਇੱਕ ਆੜ੍ਹਤੀਏ ਦੇ ਕੋਲੋਂ ਜਮ੍ਹਾਂ ਕਰਾ ਦਿੰਦਾ ਸੀ, ਜਿਸ ਕਰਕੇ ਜਿਹੜਾ ਆੜ੍ਹਤੀਏ ਦੇ ਘਰੋਂ ਉਨੱਤੀ ਲੱਖ ਰੁਪਈਆ ਲੱਭਿਆ ਵਿਜੀਲੈਂਸ ਨੂੰ ਨਗਦ, ਉਸ ਦੇ ਵਿੱਚੋਂ ਪੰਦਰਾਂ ਲੱਖ ਰੁਪਏ ਦੱਸੇ ਗਏ ਕਿ ਉਹ ਰਮਨ ਅਰੋੜਾ ਦੇ ਸੀ ਤੇ ਚੌਦਾਂ ਲੱਖ ਰੁਪਈਆ ਬਾਕੀ ਉਹ ਆੜ੍ਹਤੀਏ ਦਾ ਸੀ, ਬਾਕੀ ਹਿਸਾਬ ਕਿਤਾਬ ਦਾ। ਹੁਣ ਆੜ੍ਹਤੀਏ ਦੇ ਨਾਲ ਕੀ ਕਨੈਕਸ਼ਨ ਹੈ ਔਰ ਇਸ ਉਨੱਤੀ ਲੱਖ ਰੁਪਏ ਦੇ ਵਿੱਚੋਂ ਪੰਦਰਾਂ ਲੱਖ ਰੁਪਈਏ ਰਮਨ ਅਰੋੜੇ ਦੇ ਸਨ, ਇਸ ਨੂੰ ਵਿਜੀਲੈਂਸ ਨੇ ਕਿਵੇਂ ਪੜਤਾਲਿਆ, ਇਸ ਦੇ ਬਾਰੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਖੁਲਾਸੇ ਹੋ ਸਕਦੇ ਨੇ। ਪਰ ਤੇਈ ਮਈ ਦੀ ਹੋਈ ਗ੍ਰਿਫਤਾਰੀ ਤੋਂ ਲੈ ਕੇ ਅੱਜ ਤੱਕ ਅਗਸਤ ਮਹੀਨੇ ਤੱਕ ਰਮਨ ਅਰੋੜਾ ਦੀਆਂ ਮੁਸ਼ਕਲਾਂ ਉਸੇ ਤਰ੍ਹਾਂ ਵਧੀਆਂ ਹੋਈਆਂ ਨੇ, ਕਿਉਂਕਿ ਜ਼ਮਾਨਤ ਵੀ ਹੁਣ ਤੱਕ ਨਹੀਂ ਮਿਲੀ ਹੈ। ਹਾਲਾਂਕਿ ਇਸ ਮਾਮਲੇ ਦੇ ਵਿੱਚ ਜਿਹੜਾ ਮਖੀਜਾ ਹੈ, ਜੋ ਆੜ੍ਹਤੀ ਹੈ, ਉਸ ਨੂੰ ਜ਼ਮਾਨਤ ਤਾਂ ਮਿਲ ਗਈ ਹੈ, ਪਰ ਵਿਦੇਸ਼ ਜਾਣ ਦੇ ਉੱਤੇ ਰੋਕ ਲੱਗੀ ਹੋਈ ਹੈ। ਮਖੀਜਾ ਦੇ ਵਕੀਲ ਨੇ ਕਿਹਾ ਕਿ ਸਾਰੇ ਜਿਹੜੇ ਦੋਸ਼ ਲਾਏ ਜਾ ਰਹੇ ਨੇ ਇਹ ਨਿਰਾਧਾਰ ਨੇ, ਯਾਨੀ ਕਿ ਇਹਨਾਂ ਦਾ ਕੋਈ ਆਧਾਰ ਨਹੀਂ ਹੈ, ਸਾਰੇ ਬੇਸਲੈਸ ਦੋਸ਼ ਲਾਏ ਗਏ ਨੇ। ਹੁਣ ਇਸ ਮਾਮਲੇ ਦੇ ਵਿੱਚ ਪੰਜਾਬੀ ਜਾਗਰਣ ਦੇ ਅਖਬਾਰ ਦੇ ਵਿੱਚ ਛਪੀ ਖਬਰ ਦੱਸਦੀ ਹੈ ਕਿ ਵਿਧਾਇਕ ਰਮਨ ਅਰੋੜਾ ਦੇ ਨਾਲ ਭ੍ਰਿਸ਼ਟਾਚਾਰ ਦੇ ਦੋਸ਼ਾਂ ਵਿੱਚ ਫਸੇ ਆੜ੍ਹਤੀਏ ਮਹੇਸ਼ ਮਖੀਜਾ ਨੂੰ ਜ਼ਮਾਨਤ ਮਿਲ ਗਈ ਹੈ, ਪਰ ਅਦਾਲਤ ਨੇ ਉਸ ਦੇ ਵਿਦੇਸ਼ ਜਾਣ ਤੇ ਰੋਕ ਲਗਾ ਦਿੱਤੀ ਹੈ। ਇਸ ਦੇ ਨਾਲ ਹੀ ਅਦਾਲਤ ਨੇ ਹੁਕਮ ਦਿੱਤਾ ਹੈ ਕਿ ਹਰ ਪੇਸ਼ੀ ਤੇ ਮਖੀਜਾ ਦੀ ਨਿੱਜੀ ਹਾਜ਼ਰੀ ਲਾਜ਼ਮੀ ਹੋਵੇਗੀ, ਕਿ ਜਦੋਂ ਜਦੋਂ ਇਸ ਕੇਸ ਦੀ ਪੇਸ਼ੀ ਹੋਣੀ ਹੈ ਜਾਂ ਤਰੀਕ ਪਵੇਗੀ ਤਾਂ ਉਦੋਂ ਮਹੇਸ਼ ਮਖੀਜਾ ਜਿਹੜਾ ਕਿ ਆੜ੍ਹਤੀ ਦਾ ਕੰਮ ਕਰਦਾ ਇਸ ਨੂੰ ਨਿੱਜੀ ਤੌਰ ਤੇ ਹਾਜ਼ਰ ਹੋਣਾ ਪਵੇਗਾ, ਕਿਤੇ ਵੀ ਇਹ ਫਰਲੋ ਨਹੀਂ ਮਾਰ ਸਕਦਾ ਆਪਣੀ ਪੇਸ਼ੀ ਤੋਂ। ਵਿਜੀਲੈਂਸ ਬਿਊਰੋ ਦੀ ਜਾਂਚ ਵਿੱਚ ਇਹ ਵੀ ਪਤਾ ਲੱਗਿਆ ਕਿ ਮਹੇਸ਼ ਮਖੀਜਾ ਦੇ ਘਰੋਂ ਬਰਾਮਦ ਕੀਤੇ ਗਏ ਉਨੱਤੀ ਲੱਖ ਰੁਪਏ ਵਿੱਚੋਂ ਪੰਦਰਾਂ ਲੱਖ ਰੁਪਏ ਵਿਧਾਇਕ ਰਮਨ ਅਰੋੜਾ ਦੇ ਸਨ, ਜਦਕਿ ਚੌਦਾਂ ਲੱਖ ਰੁਪਏ ਮਖੀਜਾ ਦੇ ਆਪਣੇ ਸਨ। ਵਿਜੀਲੈਂਸ ਦਾ ਦੋਸ਼ ਹੈ ਕਿ ਇਹ ਰਕਮ ਰਿਸ਼ਵਤ ਦੇ ਤੌਰ ਤੇ ਲਈ ਗਈ ਸੀ ਅਤੇ ਮਖੀਜਾ ਵਿਧਾਇਕ ਅਰੋੜਾ ਦੇ ਨਾਂ ਤੇ ਵੀ ਲੋਕਾਂ ਤੋਂ ਪੈਸੇ ਵਸੂਲਦਾ ਸੀ। ਵਿਜੀਲੈਂਸ ਨੇ ਅਦਾਲਤ ਵਿੱਚ ਦਲੀਲ ਦਿੱਤੀ ਕਿ ਬਰਾਮਦ ਕੀਤੀ ਗਈ ਰਕਮ ਰਿਸ਼ਵਤ ਦੀ ਹੈ ਤੇ ਇਹ ਭ੍ਰਿਸ਼ਟਾਚਾਰ ਦੇ ਮਾਮਲੇ ਨਾਲ ਸੰਬੰਧਿਤ ਹੈ। ਜਾਂਚ ਵਿੱਚ ਸਾਹਮਣੇ ਆਇਆ ਸੀ ਕਿ ਰਮਨ ਅਰੋੜਾ ਆਪਣੇ ਰਿਸ਼ਵਤ ਦੇ ਪੈਸੇ ਮਖੀਜਾ ਕੋਲ ਸੁਰੱਖਿਅਤ ਰੱਖਦਾ ਸੀ ਤਾਂ ਕਿ ਸੇਫ ਰਹਿਣ ਪੈਸੇ। ਇਸ ਗੱਲ ਦਾ ਜ਼ਿਕਰ ਵਿਜੀਲੈਂਸ ਦੇ ਰਿਕਾਰਡ ਵਿੱਚ ਵੀ ਦਰਜ ਹੈ। ਖਬਰ ਮੁਤਾਬਕ ਅੱਗੇ ਵੀ ਦੱਸਿਆ ਗਿਆ ਕਿ ਦੂਜੇ ਪਾਸੇ ਇੱਕ ਪਾਸੇ ਵਿਜੀਲੈਂਸ ਦਾ ਇਹ ਦਾਅਵਾ ਹੋ ਗਿਆ, ਦੂਜੇ ਪਾਸੇ ਮਖੀਜਾ ਦੇ ਵਕੀਲ ਨੇ ਅਦਾਲਤ ਵਿੱਚ ਇਹਨਾਂ ਸਾਰੇ ਦੋਸ਼ਾਂ ਨੂੰ ਖਾਰਜ ਕੀਤਾ। ਉਹਨਾਂ ਦਾ ਕਹਿਣਾ ਹੈ ਕਿ ਮਹੇਸ਼ ਮਖੀਜਾ ਬੇਗੁਨਾਹ ਹੈ ਤੇ ਜਾਂਚ ਵਿੱਚ ਪੂਰੀ ਤਰ੍ਹਾਂ ਸਹਿਯੋਗ ਦੇਵੇਗਾ। ਬਚਾਅ ਪੱਖ ਦੇ ਵਕੀਲ ਨੇ ਦਲੀਲ ਦਿੱਤੀ ਕਿ ਮਖੀਜਾ ਦਾ ਕਿਸੇ ਵੀ ਕਿਸਮ ਦੇ ਭ੍ਰਿਸ਼ਟਾਚਾਰ ਨਾਲ ਕੋਈ ਸਬੰਧ ਨਹੀਂ ਹੈ। ਬਰਾਮਦ ਕੀਤੀ ਗਈ ਰਕਮ ਨੂੰ ਗਲਤ ਤਰੀਕੇ ਨਾਲ ਰਿਸ਼ਵਤ ਕਰਾਰ ਦੇ ਦਿੱਤਾ ਗਿਆ। ਅਦਾਲਤ ਨੇ ਦੋਹਾਂ ਪੱਖਾਂ ਦੀਆਂ ਦਲੀਲਾਂ ਸੁਣਨ ਤੋਂ ਬਾਅਦ ਮਖੀਜਾ ਨੂੰ ਜ਼ਮਾਨਤ ਤਾਂ ਦੇ ਦਿੱਤੀ ਹੈ, ਪਰ ਉਸ ਦੇ ਵਿਦੇਸ਼ ਜਾਣ ਤੇ ਪਾਬੰਦੀ ਲਗਾ ਦਿੱਤੀ ਹੈ। ਹਰ ਤਰੀਕ ਦੇ ਉੱਤੇ ਨਿੱਜੀ ਤੌਰ ਦੇ ਉੱਤੇ ਹਾਜ਼ਰ ਹੈ ਰਹਿਣ ਦੇ ਲਈ ਵੀ ਆਖ ਦਿੱਤਾ ਹੈ, ਹੁਕਮ ਦੇ ਦਿੱਤਾ ਹੈ। ਵਿਜੀਲੈਂਸ ਹੁਣ ਜਾਂਚ ਕਰ ਰਹੀ ਹੈ ਕਿ ਮਖੀਜਾ ਤੇ ਅਰੋੜਾ ਦੇ ਵਿਚਕਾਰ ਪੈਸਿਆਂ ਦਾ ਲੈਣ ਦੇਣ ਅਸਲ ਪੈਟਰਨ ਕੀ ਸੀ ਤੇ ਕਿਹੜੇ-ਕਿਹੜੇ ਮਾਮਲਿਆਂ ਵਿੱਚ ਰਿਸ਼ਵਤ ਲਈ ਗਈ ਸੀ। ਹਾਲਾਂਕਿ ਇਸ ਕੇਸ ਦੇ ਵਿੱਚ ਹੁਣ ਤੱਕ ਵਿਜੀਲੈਂਸ ਨੇ ਜੋ ਦਾਅਵਾ ਕੀਤਾ ਅਦਾਲਤ ਦੇ ਅੰਦਰ ਤੇ ਆਪਣੇ ਰਿਕਾਰਡ ਦੇ ਵਿੱਚ, ਉਹ ਇਹੀ ਹੈ ਕਿ ਮਹੇਸ਼ ਮਖੀਜਾ ਜਿਹੜਾ ਆੜ੍ਹਤੀ ਹੈ, ਉਸ ਦੇ ਨਾਲ ਪੈਸੇ ਦਾ ਜਿਹੜਾ ਲੈਣ ਦੇਣ ਸੀ ਰਮਨ ਅਰੋੜਾ ਦਾ, ਉਹ ਰਿਸ਼ਵਤ ਦੇ ਪੈਸੇ ਸੁਰੱਖਿਅਤ ਰੱਖੇ ਜਾਂਦੇ ਸਨ ਉਸ ਕੋਲ। ਇਹ ਵਿਜੀਲੈਂਸ ਦੀ ਜਾਂਚ ਦੱਸਦੀ ਹੈ ਹੁਣ ਤੱਕ। ਪਰ ਦੂਜੇ ਪਾਸੇ ਜਿਹੜਾ ਬਚਾਅ ਪੱਖ ਦੇ ਵਕੀਲ ਸੀ ਜਾਂ ਇਹ ਕਹਿ ਲਓ ਜਾਂ ਰਮਨ ਅਰੋੜਾ ਦੇ ਨਾਲ ਜਿਹੜਾ ਆੜ੍ਹਤੀ ਦਾ ਕਨੈਕਸ਼ਨ ਦੱਸਿਆ ਜਾ ਰਿਹਾ, ਉਸ ਆੜ੍ਹਤੀ ਦੇ ਵਕੀਲ ਦਾ ਕਹਿਣਾ ਹੈ, ਅਦਾਲਤ ਦੇ ਅੰਦਰ ਦਲੀਲ ਰੱਖੀ ਗਈ ਕਿ ਨਿਰਾਧਾਰ ਦੋਸ਼ ਜਿਹੜੇ ਨੇ ਉਹ ਲਗਾਏ ਜਾ ਰਹੇ ਨੇ, ਇਸੇ ਕਰਕੇ ਇਹਨਾਂ ਦਾ ਕੋਈ ਆਧਾਰ ਨਹੀਂ ਹੈ ਤੇ ਇਹ ਹੋਰ ਪੈਸਿਆਂ ਨੂੰ ਰਿਸ਼ਵਤ ਦੇ ਪੈਸਿਆਂ ਨੂੰ ਕਰਾਰ ਦੇ ਦਿੱਤਾ ਗਿਆ। ਇਸੇ ਕਰਕੇ ਅਦਾਲਤ ਨੇ ਜਦੋਂ ਦੋਨਾਂ ਪੱਖਾਂ ਨੂੰ ਸੁਣ ਲਿਆ ਦਲੀਲਾਂ ਨੂੰ, ਤਾਂ ਸਾਰੇ ਮਸਲੇ ਨੂੰ ਵਿਚਾਰਦਿਆਂ ਹੋਇਆਂ ਅਦਾਲਤ ਨੇ ਫਿਲਹਾਲ ਇੰਨੀ ਰਾਹਤ ਜ਼ਰੂਰ ਦਿੱਤੀ ਹੈ ਉਸ ਆੜ੍ਹਤੀਏ ਨੂੰ ਕਿ ਜ਼ਮਾਨਤ ਮਿਲ ਗਈ ਹੈ, ਪਰ ਵਿਦੇਸ਼ ਜਾਣ ਤੇ ਪਾਬੰਦੀ ਹੈ, ਉਹ ਨਹੀਂ ਜਾ ਸਕੇਗਾ ਔਰ ਹਰ ਪੇਸ਼ੀ ਦੇ ਉੱਤੇ ਹਾਜ਼ਰ ਰਹਿਣਾ ਪਵੇਗਾ। ਹੁਣ ਇਸ ਕੇਸ ਦੇ ਬਾਰੇ ਪਿਛੋਕੜ ਵੀ ਦੱਸ ਦਿੰਦੇ ਹਾਂ ਕਿ ਦਰਅਸਲ ਜਦੋਂ ਰਮਨ ਅਰੋੜਾ ਵਿਧਾਇਕ ਦੀ ਗ੍ਰਿਫਤਾਰੀ ਹੋਈ ਸੀ ਤਾਂ ਉਹ ਕਿਵੇਂ ਵਿਜੀਲੈਂਸ ਨੇ ਗ੍ਰਿਫਤਾਰੀ ਕੀਤੀ ਸੀ, ਕਿਹੜੇ ਆਧਾਰ ਦੇ ਉੱਤੇ। ਉਹਨਾਂ ਦਿਨਾਂ ਦੇ ਵਿੱਚ ਜਦੋਂ ਗ੍ਰਿਫਤਾਰੀ ਹੋਈ ਤਾਂ ਤੇਈ ਤਰੀਕ ਦੀਆਂ ਸੁਰਖੀਆਂ ਦੱਸਦੀਆਂ ਨੇ, ਖਬਰਾਂ ਦੱਸਦੀਆਂ ਨੇ ਕਿ ਵਿਜੀਲੈਂਸ ਦੀ ਟੀਮ ਨੇ ਸਵੇਰੇ ਅੱਠ ਕੁ ਵਜੇ ਦੇ ਨੂੰ ਹੀ ਅਸ਼ੋਕ ਨਗਰ ਸਥਿਤ ਅਰੋੜਾ ਦੇ ਘਰ ਤੇ ਛਾਪਾ ਮਾਰਿਆ ਸੀ ਤੇ ਵਿਜੀਲੈਂਸ ਦੀ ਟੀਮ ਉੱਥੇ ਪੁੱਜੀ ਸੀ ਔਰ ਵਿਧਾਇਕ ਤੋਂ ਕਾਫੀ ਸਮਾਂ ਪੁੱਛਗਿੱਛ ਵੀ ਕੀਤੀ ਗਈ। ਔਰ ਉਹਨਾਂ ਦਿਨਾਂ ਦੇ ਵਿੱਚ ਹੀ ਸਭ ਨੂੰ ਯਾਦ ਹੋਵੇਗਾ ਕਿ ਰਮਨ ਅਰੋੜਾ ਦੀ ਸੁਰੱਖਿਆ ਦੇ ਵਿੱਚ ਵੀ ਕਟੌਤੀ ਕੀਤੀ ਗਈ ਸੀ ਪੰਜਾਬ ਸਰਕਾਰ ਦੇ ਵੱਲੋਂ। ਉਦੋਂ ਹੀ ਇਸ ਜਿਹੜੀਆਂ ਨੇ ਗੱਲਾਂ ਤੇ ਚਰਚਾਵਾਂ ਸਿਆਸੀ ਗਲਿਆਰਿਆਂ ਵਿੱਚ ਸ਼ੁਰੂ ਹੋ ਗਈਆਂ ਸੀ, ਖਾਸ ਕਰਕੇ ਜਲੰਧਰ ਦੀ ਸਿਆਸਤ ਦੇ ਅੰਦਰ aam aadmi party ਦੇ ਸਿਆਸੀ ਗਲਿਆਰਿਆਂ ਵਿੱਚ, ਕਿ ਕੀ ਰਮਨ ਅਰੋੜਾ ਕਿਸੇ ਮਾਮਲੇ ਦੇ ਵਿੱਚ ਪਰਖ ਉਤਰੇ ਜਾ ਰਹੇ ਨੇ ਜਾਂ ਫਿਰ ਹਾਈ ਕਮਾਂਡ ਰਮਨ ਅਰੋੜਾ ਤੋਂ ਨਾਰਾਜ਼ ਚੱਲ ਰਹੀ ਹੈ। ਪਰ ਥੋੜ੍ਹੇ ਹੀ ਸਮੇਂ ਬਾਅਦ, ਕੁਝ ਹੀ ਦਿਨਾਂ ਦੇ ਅੰਦਰ ਅੰਦਰ ਉਹ ਕਲੀਅਰ ਹੋ ਗਿਆ ਸਥਿਤੀ। ਕੁਝ ਘੰਟਿਆਂ ਵਿੱਚ ਹੀ ਪਤਾ ਲੱਗ ਗਈ ਕਿ ਦਰਅਸਲ ਉਹ ਇਸ ਕੇਸ ਦੇ ਕਰਕੇ ਰਮਨ ਅਰੋੜਾ ਦੀ ਸੁਰੱਖਿਆ ਵਿੱਚ ਵੀ ਕਟੌਤੀ ਕੀਤੀ ਗਈ। ਵਿਜੀਲੈਂਸ ਨੇ ਉਹਨਾਂ ਨੂੰ ਘਰ ਨੇੜੇ ਮੰਦਰ ਦੇ ਮੋੜ ਤੋਂ ਹੀ ਹਿਰਾਸਤ ਵਿੱਚ ਲਿਆ ਸੀ ਤੇ ਇਸ ਤੋਂ ਬਾਅਦ ਵਿਜੀਲੈਂਸ ਦੀ ਟੀਮ ਉਹਨਾਂ ਨੂੰ ਘਰੋਂ ਹੀ ਲੈ ਗਈ ਸੀ ਔਰ ਤਲਾਸ਼ੀ ਲਈ ਗਈ। ਠੋਸ ਸਬੂਤ ਮਿਲਣ ਤੋਂ ਬਾਅਦ ਵਿਧਾਇਕ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਔਰ ਵਿਧਾਇਕ ਦਾ ਇਹ ਮਾਮਲਾ ਉਸ ਦੇ ਨਾਲ ਜੁੜਿਆ ਸੀ ਜਦੋਂ ਕੁਝ ਦਿਨ ਪਹਿਲਾਂ ਹੀ ਗ੍ਰਿਫਤਾਰ ਕੀਤੇ ਗਏ ਇੱਕ ਸਹਾਇਕ ਟਾਊਨ ਪਲਾਨਰ ਆ ਜਿਹੜਾ ਏ ਟੀ ਪੀ ਨਾਲ ਸੰਬੰਧਿਤ ਸਰਕਾਰੀ ਬੁਲਾਰੇ ਨੇ ਉਦੋਂ ਵਿਜੀਲੈਂਸ ਵੱਲੋਂ ਇਹ ਵੀ ਦੱਸਿਆ ਗਿਆ ਸੀ ਕਿ ਵਿਧਾਇਕ ਤੇ ਜਲੰਧਰ ਨਗਰ ਨਿਗਮ ਰਾਹੀਂ ਲੋਕਾਂ ਨੂੰ ਕਥਿਤ ਨੋਟਿਸ ਭੇਜਣ ਦਾ ਦੋਸ਼ ਸੀ। ਫਿਰ ਉਸਨੇ ਕਥਿਤ ਪੈਸੇ ਲਏ ਤੇ ਨੋਟਿਸ ਖਾਰਜ ਕਰਵਾ ਦਿੱਤੇ, ਯਾਨੀ ਕਿ ਉਸ ਨੂੰ ਇੱਕ ਜਾਲੀ ਰਜਿਸਟਰ ਦੇ ਵਿੱਚ ਵੀ ਲੈ ਜਾਂਦੇ ਸੀ ਨੋਟਿਸ ਤਾਂ ਕਿ ਲੋਕਾਂ ਨੂੰ ਡਰਾਇਆ ਜਾ ਸਕੇ ਔਰ ਪੈਸੇ ਵਸੂਲੇ ਜਾ ਸਕਣ। ਇੱਕ ਤਰ੍ਹਾਂ ਦਾ ਇਹ ਨਵਾਂ ਹੀ ਪੋਲੀਟੀਕਲ ਐਕਸਟੋਰਸ਼ਨ ਦਾ ਮਾਮਲਾ ਸੀ। ਇਸ ਮਾਮਲੇ ਵਿੱਚ ਕੇਸ ਦਰਜ ਵੀ ਕੀਤਾ ਗਿਆ ਤੇ ਅਰੋੜਾ ਵਿਰੁੱਧ ਕਈ ਕਾਰਵਾਈਆਂ ਆਰੰਭ ਦਿੱਤੀਆਂ ਗਈਆਂ। ਔਰ ਇਸ ਸਾਰੇ ਮਾਮਲੇ ਦੇ ਵਿੱਚ ਇਹ ਵੀ ਪਤਾ ਲੱਗਿਆ ਸੀ ਕਿ ਵਿਜੀਲੈਂਸ ਦੀ ਟੀਮ ਹੈ ਜਿਹੜੀ ਉਹ ਵਿਧਾਇਕ ਅਰੋੜਾ ਦੇ ਨਜ਼ਦੀਕੀ ਰਿਸ਼ਤੇਦਾਰ ਖਾਸ ਕਰਕੇ ਰਾਜੂ ਮਦਾਨ ਦੇ ਘਰ ਵੀ ਪਹੁੰਚੀ ਔਰ ਉਸ ਦੀਆਂ ਮੁਸ਼ਕਲਾਂ ਵੀ ਵਧੀਆਂ ਸੀ। ਇਹ ਸਾਰੇ ਮਾਮਲੇ ਦੇ ਵਿੱਚ ਉਦੋਂ ਜਦੋਂ ਤਲਾਸ਼ੀ ਲਈ ਗਈ ਸੀ ਤੇ ਘਰ ਨੂੰ ਤਾਲਾ ਵੀ ਲੱਗਿਆ ਹੋਇਆ ਸੀ ਉਹਨਾਂ ਦੇ ਰਿਸ਼ਤੇ ਨਜ਼ਦੀਕੀ ਰਿਸ਼ਤੇਦਾਰਾਂ ਦੇ। ਪਰ ਇਸ ਮਾਮਲੇ ਦੇ ਵਿੱਚ ਉਦੋਂ ਮੁੱਖ ਮੰਤਰੀ ਨੇ ਖੁਦ ਇੱਕ ਸੁਨੇਹਾ ਵੀ ਜਾਰੀ ਕੀਤਾ ਸੀ ਕਿ ਭਾਵੇਂ ਕੋਈ ਵੱਡਾ ਸਿਆਸੀ ਵਿਅਕਤੀ ਹੈ ਜਾਂ ਅਧਿਕਾਰੀ ਭ੍ਰਿਸ਼ਟਾਚਾਰ ਵਿੱਚ ਸ਼ਾਮਲ ਹੋਵੇ, ਉਸ ਨੂੰ ਬਖਸ਼ਿਆ ਨਹੀਂ ਜਾਵੇਗਾ। ਉਹਨਾਂ ਕਿਹਾ ਕਿ aam aadmi party ਇਹ ਨਹੀਂ ਦੇਖਦੀ ਕਿ ਭ੍ਰਿਸ਼ਟਾਚਾਰ ਕੌਣ ਕਰ ਰਿਹਾ, ਫਿਰ ਭਾਵੇਂ ਉਹ ਵਿਅਕਤੀ ਉਹਨਾਂ ਦਾ ਆਪਣਾ ਹੀ ਕਿਉਂ ਨਾ ਹੋਵੇ। ਉਹਨਾਂ ਉਦੋਂ ਇਹ ਵੀ ਕਿਹਾ ਸੀ ਕਿ ਇਹ ਲੜਾਈ ਕਿਸੇ ਵਿਅਕਤੀ ਵਿਰੁੱਧ ਨਹੀਂ, ਸਗੋਂ ਭ੍ਰਿਸ਼ਟਾਚਾਰ ਵਿਰੁੱਧ ਹੈ। ਇਸ ਤਰ੍ਹਾਂ ਕਈ aam aadmi party ਦੇ ਜਿਹੜੇ ਨੇ ਉਹ ਖਾਸ ਕਰਕੇ ਸਾਬਕਾ ਵਜ਼ੀਰ, ਮੌਜੂਦਾ ਵਿਧਾਇਕ, ਜਿਨ੍ਹਾਂ ਦੀਆਂ ਮੁਸ਼ਕਲਾਂ ਵਧੀਆਂ ਸੀ। ਮੁੱਖ ਮੰਤਰੀ bhagwant mann ਨੇ ਖੁਦ ਕਿਹਾ ਸੀ ਕਿ ਮੈਂ ਇੱਕ ਆਡੀਓ ਸੁਣੀ ਹੈ ਜਿਸ ਵਿੱਚ ਕਮਿਸ਼ਨ ਮੰਗਿਆ ਜਾ ਰਿਹਾ ਹੈ। ਬਾਅਦ ਵਿੱਚ ਕਲੋਜ਼ਰ ਰਿਪੋਰਟ ਵੀ ਦਾਖਲ ਕਰਨ ਤੱਕ ਗੱਲਾਂ ਗਈਆਂ ਕਿ ਉਸ ਨੂੰ ਲੈ ਕੇ ਵਿਰੋਧੀਆਂ ਨੇ ਘੇਰਿਆ ਸੀ ਕਿ ਆਪਣੀ ਵਿਧਾਇਕ ਨੂੰ ਆਪ ਹੀ ਕੱਢ ਕੇ ਆਪ ਹੀ ਕਲੀਨ ਚਿੱਟ ਦੇ ਉੱਤੇ ਸਰਕਾਰ ਤੁਰੀ ਹੋਈ ਹੈ। ਪਰ ਹੁਣ ਇਸ ਮਾਮਲੇ ਵਿੱਚ ਰਮਨ ਅਰੋੜਾ ਦੇ ਕੇਸ ਵਿੱਚ ਕਿ ਇੱਕ ਆੜ੍ਹਤੀਏ ਦੇ ਘਰੋਂ ਉਨੱਤੀ ਲੱਖ ਰੁਪਈਆ ਲੱਭਣਾ, ਉਸ ਕੇਸ ਵਿੱਚ ਇੱਕ ਨਵੀਂ ਅਪਡੇਟ ਜ਼ਰੂਰ ਸਾਹਮਣੇ ਆਈ ਹੈ ਕਿ ਉਸ ਵਿੱਚ ਪੰਦਰਾਂ ਲੱਖ ਰੁਪਈਆ ਵਿਜੀਲੈਂਸ ਦਾ ਦਾਅਵਾ ਹੈ ਕਿ ਰਿਸ਼ਵਤ ਦਾ ਪੈਸਾ ਸੀ। ਪਰ ਇਸ ਦਲੀਲ ਨੂੰ, ਇਸ ਤਰਕ ਨੂੰ ਖਾਰਜ ਕੀਤਾ ਹੈ ਉਸ ਆੜ੍ਹਤੀਏ ਦੇ ਵਕੀਲ ਨੇ। ਦੇਖਦੇ ਆਉਣ ਵਾਲੇ ਸਮੇਂ ਦੇ ਵਿੱਚ ਰਮਨ ਅਰੋੜਾ ਨੂੰ ਕਿਸੇ ਤਰ੍ਹਾਂ ਦੀ ਕੋਈ ਰਾਹਤ ਮਿਲਦੀ ਹੈ ਅਦਾਲਤ ਵਿੱਚ ਜਾਂ ਇਸੇ ਤਰ੍ਹਾਂ ਮੁਸ਼ਕਲਾਂ ਵਧੀਆਂ ਰਹਿਣਗੀਆਂ, ਇਹ ਆਉਣ ਵਾਲਾ ਵਕਤ ਦੱਸੇਗਾ। ਵਿਜੀਲੈਂਸ ਦੀ ਜਾਂਚ ਪੜਤਾਲ ਦੇ ਆਧਾਰ ਦੇ ਉੱਤੇ ਹੀ ਕਾਰਵਾਈ ਅੱਗੇ ਤੁਰੇਗੀ। ਫਿਲਹਾਲ ਜਦ ਤੱਕ ਨਵੀਂ ਜਾਣਕਾਰੀ ਆਉਂਦੀ ਹੈ ਤਦ ਤੱਕ ਤੁਸੀਂ ਬਣੇ ਰਹੋ A B C Punjab ਦੇ ਨਾਲ।